ਸੇਵਾਦਾਰ ਵੀਰ ਸੇਵਾ ਕਰ ਰਹੇ ਆ, ਉੱਥੇ ਸਾਰੇ ਸੇਵਾ ਨਹੀਂ ਕਰ ਰਹੇ, ਬਹੁਤਾਤ ਮੇਰੇ ਵਰਗੇ ਵਾਧੂ ਖਲੋਤੇ ਆ। ਉਹ ਆਪਣੀ ਜਗ੍ਹਾ ਸੱਚੇ ਆ ਵੀ ਸਪੀਕਰ ਦੀ ਆਵਾਜ਼ ਆਉਂਦੀ ਆ। ਵਿੱਚੋਂ ਵਿੱਚੋਂ ਜੇ ਕਿਤੇ ਬਾਬਿਆਂ ਦਾ ਮੂੰਹ ਵੇਖਣ ਨੂੰ ਜੀ ਕਰੂ ਤੇ ਮੋਬਾਈਲ ਕੱਢ ਕੇ ਵੇਖ ਸਕਦੇ ਆ, ਕਿਉਂਕਿ ਆਨਲਾਈਨ ਚੱਲਣ ਡਿਆ ਨਾ ਕੰਮ ਸਾਰਾ ਕੁਝ। ਪਰ ਕਲਾਸ ਕਲਾਸ ਹੀ ਹੁੰਦੀ ਆ, ਆਨਲਾਈਨ ਵਾਲਾ ਕੰਮ ਬਹੁਤੀ ਵਾਰੀ ਧੋਖੇ 'ਚ ਵੀ ਰਹਿ ਜਾਂਦਾ ਵਾ। ਆਨਲਾਈਨ ਤੇ ਉਹ ਵੇਖੇ ਜਿਹੜਾ ਸੱਤ ਸਮੁੰਦਰ ਪਾਰ ਬੈਠਾ। ਜੇ ਤੁਹਾਡੇ ਪਿੰਡ ਵਾਲੇ ਵੀ ਮੋਬਾਈਲ ਤੇ ਘਰ ਵੇਖਣ ਡਏ ਹੋਣ ਤੇ ਫਿਰ ਤੇ ਮਾੜੀ ਗੱਲ ਆ, ਕਿਉਂਕਿ ਜਦੋਂ ਘਰ 'ਚ ਗੰਗਾ ਵਗਦੀ ਹੋਵੇ ਫਿਰ ਚੁੱਭੀਆਂ ਲਾਉਣੀਆਂ ਉਹਦੇ ਵਾਸਤੇ ਲਾਜ਼ਮੀ ਆ। ਕੈਨੀਆਂ 'ਚ ਭਰ ਕੇ ਤੇ ਉਹ ਖੜਨਗੇ ਜਿਹੜੇ ਬੜੀ ਦੂਰ ਰਹਿੰਦੇ ਹੋਣਗੇ। ਆਨਲਾਈਨ ਨੇ ਜਿੱਥੇ ਸਾਨੂੰ ਨੇੜੇ ਲਿਆਂਦਾ, ਆਨਲਾਈਨ ਨੇ ਉੱਥੇ ਸਾਨੂੰ ਦੂਰ ਵੀ ਕੀਤਾ ਵਾ। ਬੱਚਿਆਂ ਦੀ ਪੜ੍ਹਾਈ ਲੈ ਲਓ, ਮੇਰੇ ਹਿਸਾਬ ਨਾਲ ਜਿਹੜੇ ਆਨਲਾਈਨ ਤੋਂ ਬਿਨਾਂ ਪਹਿਲਾਂ ਪੜ੍ਹ ਗਏ ਆ ਉਹਦੇ ਕਿਸੇ ਤਨ ਪੱਤਾਂ ਦੇ ਲੱਗਣਗੇ, ਪਰ ਜਿਹੜੀ ਆ ਮੋਬਾਈਲਾਂ ਵਾਲੀ ਪੜ੍ਹਾਈ ਆ ਮੈਨੂੰ ਨਹੀਂ ਲੱਗਦਾ ਨਿਆਣੇ ਕਿਸੇ ਤਨ ਪੱਤਾਂ ਲੱਗਣਗੇ। ਮਾਂ ਲਾਗੇ ਹੁੰਦੀ ਆ ਤੇ ਨਿਆਣਾ ਕਿਤਾਬ ਦੇ ਕੰਮ ਕਰਦਾ, ਮਾਂ ਬਾਹਰ ਜਾਂਦੀ ਆ ਤੇ YouTube ਖੋਲ੍ਹ ਕੇ ਤੇ ਆਪਣੀ ਗੇਮ ਵੇਖਣ ਡਿਆ ਹੁੰਦਾ। ਕੋਈ ਨਹੀਂ ਮੰਮੀ ਆਊ ਤੇ ਆਪਾਂ ਨਾਲ ਹੀ ਐਂ ਹੀ ਕਰਨਾ ਤੇ ਐਂ ਹੀ ਸਭ ਕੁਝ ਥੱਲੇ ਆ ਜਾਣਾ ਨਾ ਭਾਈ। ਆਨਲਾਈਨ ਦੇ ਪੜ੍ਹਾਏ ਵੀ ਡਾਕਟਰ ਹੀ ਬਣਨਗੇ ਮੇਰੇ ਹਿਸਾਬ ਨਾਲ, ਆਨਲਾਈਨ ਦੇ ਪੜ੍ਹਾਏ ਵੀ ਮਾਸਟਰ ਹੀ ਲੱਗਣਗੇ। ਸਕੂਲਾਂ ਵਾਲੇ ਆਪਣਾ ਬੋਝ ਘਟਾ ਲਿਆ ਵੀ ਇੱਕ ਸਾਲ ਬੈਠੇ ਗੱਪਾਂ ਵੱਢੀ ਜਾਓ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਜਦੋਂ ਪੇਪਰ ਲੱਗ ਕੇ ਆਉਂਦਾ ਮੁੜ ਕੇ ਪਾ ਦਿਓ ਭੜਥੂ ਘਰ ਵਾਲਿਆਂ ਨੂੰ ਵੀ ਆਹ ਵੀ ਸਿਲੇਬਸ, ਆਹ ਵੀ ਸਿਲੇਬਸ। ਮਾਵਾਂ ਨੂੰ ਹੱਥਾਂ ਪੈਰਾਂ ਦੀ ਪਈ ਆ ਵੀ ਇੱਕ ਜੇ ਪੇਪਰ ਕਢਾ ਕੇ ਲੈਂਦਾ ਮਗਰੇ ਦੂਜਾ ਆ ਜਾਂਦਾ। ਸਕੂਲ ਵਾਲੇ ਤਾਂ ਸੌਖੇ, ਉਹ ਰਾਤ ਨੂੰ ਸੁੱਤੇ 8 ਵਜੇ ਵੀ ਪਾਈ ਜਾਂਦੇ ਮੋਬਾਈਲਾਂ ਦੇ ਵਿੱਚ। ਮੈਂ ਗੱਲ ਆਨਲਾਈਨ ਦੀ ਕਰਨ ਲੱਗਾ ਵਾਂ ਵੀ ਆਨਲਾਈਨ ਪੜ੍ਹਾਈ ਨੇ, ਸਮਾਗਮਾਂ ਨੇ, ਹੁਣ ਆਨਲਾਈਨ ਵੀਡੀਓ ਕਾਲ ਲਾ ਲਓ, ਬਜ਼ੁਰਗ ਬੈਠੇ ਆ, ਕਿਸੇ ਦਾ ਪੁੱਤ ਫੌਜੀ ਰਿਹਾ ਹੋਵੇ ਜਾਂ ਤੁਸੀਂ ਫੌਜ 'ਚ ਰਹੇ ਹੋ, ਜਾਂ ਅੱਜ ਤੋਂ 10-15 ਸਾਲ ਪਹਿਲਾਂ ਜਿਹੜੇ ਤੁਸੀਂ ਬਾਹਰ ਗਏ ਸੀ, ਚਿੱਠੀ ਦੀ ਕਿੰਨੀ ਕਦਰ ਹੁੰਦੀ ਸੀ। ਚਿੱਠੀ ਦੀ ਕਦਰ ਕਰਦੇ ਸੀ ਨਾ ਲੋਕੀ ਵੀ ਯਾਰ ਫਲਾਣੇ ਦੀ ਚਿੱਠੀ ਨਹੀਂ ਆਈ, ਮੁੰਡੇ ਦੀ ਚਿੱਠੀ ਨਹੀਂ ਆਈ, ਮੁੰਡੇ ਨੂੰ ਇੰਨੇ ਦਿਨ ਹੋ ਗਏ ਚਿੱਠੀ ਪਾਈ ਨਹੀਂ। ਤੇ ਜੇ ਚਿੱਠੀ ਆ ਜਾਣੀ ਤੇ ਸਾਰਾ ਟੱਬਰ ਚੁੰਮ ਚੁੰਮ ਕੇ ਵੇਖਦਾ ਹੁੰਦਾ ਵੀ ਸਾਡੇ ਪੁੱਤ ਦੀ ਚਿੱਠੀ ਆਈ ਆ, ਭਰਾ ਦੀ ਚਿੱਠੀ ਆਈ ਆ। ਫੇਰ ਆਏ ਉਹ ਫੋਨ ਡਾਇਲ ਕਰਨ ਵਾਲੇ, ਜਿਹੜਾ ਸਾਰੇ ਪਿੰਡ 'ਚ ਇੱਕ ਅੱਧਾ ਹੀ ਹੁੰਦਾ ਹੈ, ਉਹ ਵੀ ਭੱਜ ਕੇ ਸੁਣਨ ਜਾਈਦਾ ਹੈ। ਜਿਉਂ-ਜਿਉਂ ਮੀਡੀਆ ਨੇੜੇ ਹੋਇਆ, ਹੁਣ ਕੰਮ ਚੱਲਦਾ ਵੀਡੀਓ ਕਾਲ ਵਾਲਾ। ਤੇ ਹੁਣ ਜਿਹਨੂੰ ਆਪਾਂ ਕਾਲ ਕਰਦੇ ਆ ਉਹ ਵੀ ਆਂਦਾ ਕੋਈ ਨਹੀਂ, ਇਹਦਾ ਵਿਹਲੜ ਹੈਗਾ, ਜਦੋਂ ਮਰਜ਼ੀ ਚੁੱਕ ਕੇ ਲਾ ਦਿੰਦਾ ਮੂੰਹ, ਵਿਹਲੇ ਹੋਵਾਂਗੇ ਤੇ ਕਰ ਲਾਂਗੇ ਨੂੰ। ਕਦਰ ਘਟ ਗਈ ਨਾ, ਬੰਦਾ ਉਹੀ ਆ। ਜਦੋਂ ਚਿੱਠੀ ਪਾਉਂਦਾ ਸੀ ਕਦਰ ਹੀ, ਜਦੋਂ ਬੰਦਾ ਡਾਇਰੈਕਟ ਕਾਲ ਕਰਦਾ ਸੀ ਕਦਰ ਆ, ਜਦੋਂ ਅੱਜ ਉਹ ਨੇੜੇ ਹੋ ਗਿਆ ਤੇ ਉਹਦੇ ਨਾਲ ਉਹ ਕਦਰ ਘਟ ਗਈ। ਇਸੇ ਤਰ੍ਹਾਂ ਕਲਾਸ ਵਿੱਚ ਪੜ੍ਹਨ ਵਾਲਾ ਬੱਚਾ ਵੀ ਉਸ ਪੜ੍ਹਾਈ ਦੀ ਕਦਰ ਕਰਦਾ ਸੀ ਜਿਹੜੀ ਬਲੈਕ ਬੋਰਡ ਤੇ ਸੀ। ਮੋਬਾਈਲ ਵਾਲੀ ਪੜ੍ਹਾਈ ਦੀ ਬੱਚੇ ਨੇ ਕਦਰ ਕਰਨੀ ਬਿਲਕੁਲ ਛੱਡ ਦਿੱਤੀ। ਇਸੇ ਤਰ੍ਹਾਂ ਸਾਡੇ ਸਮਾਗਮਾਂ 'ਚ ਵੀ ਹੋਇਆ। ਸਾਡੇ ਸਮਾਗਮਾਂ ਦੀ ਕਦਰ ਸੀ, ਲੋਕੀ ਭੱਜ ਕੇ ਆਉਂਦੇ ਸੀ ਵੀ ਸਾਡੇ ਪਿੰਡ 'ਚ ਸਮਾਗਮ ਆ।
ਫਿਰ ਆਨਲਾਈਨ ਦਾ ਜ਼ਮਾਨਾ ਆਇਆ, YouTube ਦਾ ਜ਼ਮਾਨਾ ਆਇਆ, ਇਹਨੇ ਦੂਰ ਦੁਰਾਡੇ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸੀ ਸਾਡੇ ਭਰਾ, ਉਹਨਾਂ ਲਈ ਕੰਮ ਸੌਖਾ ਕਰ ਦਿੱਤਾ। ਹੈਗਾ ਤੇ ਅਸਲ 'ਚ ਉਹਨਾਂ ਵਾਸਤੇ ਆ। ਤੇ ਕੁਝ ਸਾਡਾ ਕੰਮ ਚੱਲ ਜਾਂਦਾ ਵੀ ਰੀਲਾਂ ਇੱਕ ਦੋ ਕੱਢ ਕੇ ਚੈਨਲ ਵਾਲੇ ਪਾ ਦਿੰਦੇ, ਨਾਲੇ ਉਹਨਾਂ ਦਾ ਕੰਮ ਚੱਲ ਜਾਂਦਾ, ਨਾਲੇ ਸਾਡੀ ਮਸ਼ਹੂਰੀ ਹੋ ਜਾਂਦੀ ਆ। ਅਸਲ 'ਚ ਹੈਗਾ ਸੀ ਇਹਦੇ ਵਾਸਤੇ। ਪਰ ਜੇ ਪਿੰਡ ਵਾਲੇ ਵੀ ਆਖਣ ਵੀ ਅਸੀਂ ਕੋਈ ਨਹੀਂ ਆਨਲਾਈਨ ਵੇਖ ਲੈਂਦੇ ਆ, ਘਰੇ ਬੈਠੇ ਆ, ਸਪੀਕਰ ਦੀ ਆਵਾਜ਼ ਤੇ ਕੰਨਾਂ 'ਚ ਪਈ ਜਾਣੀ ਆ, ਉਹ ਕਲਾਸ ਲਾਉਣ ਦਾ ਫਾਇਦਾ ਨਹੀਂ। ਕਲਾਸ ਇਹੋ ਹੀ ਅਟੈਂਡ ਕੀਤੀ ਹਾਜ਼ਰੀ ਲੱਗਣੀ ਆ, ਰਜਿਸਟਰ ਤੇ ਇਹੋ ਹੀ ਨਾਮ ਬੋਲਣਾ ਵਾ। ਗੁਰੂ ਗ੍ਰੰਥ ਸਾਹਿਬ ਨੂੰ ਪਤਾ ਵਾ, ਬਾਬਾ ਦੀਪ ਸਿੰਘ ਨੂੰ ਪਤਾ ਵਾ ਵੀ ਕੱਲਾ ਕੱਲਾ ਕਿਹੜਾ ਕਿਹੜਾ ਆਇਆ ਵਾ ਤੇ ਕਿਹੜਾ ਕਿਹੜਾ ਇੱਥੇ ਹਾਜ਼ਰ ਆ। ਸੋ ਗੁਰੂ ਕਿਰਪਾ ਕਰੇ। ਬੜੇ ਪਿਆਰ ਵਾਲੇ ਬੈਠੇ ਹੋ, ਸਨਮਾਨ ਵਾਲੇ ਬੈਠੇ ਹੋ, ਫਤਿਹ ਦਰ ਪ੍ਰਵਾਨ ਕਰੋ, ਕੋਈ ਰਸਨਾ ਵਾਂਝੀ ਨਾ ਰਹੇ। ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਕਸਰ ਇੱਕ ਸ਼ਬਦ ਆਪਾਂ ਵਰਤਦੇ ਹਾਂ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਆਪਾਂ ਇਹ ਵੀ ਪੜ੍ਹਦੇ ਹਾਂ, ਜਬ ਤਉ ਪ੍ਰੇਮ ਖੇਲਣ ਕਾ ਚਾਉ ਸਿਰ ਧਰ ਤਲੀ ਗਲੀ ਮੇਰੀ ਆਓ। ਜਦੋਂ ਆਹ ਲਾਈਨਾਂ ਸਾਹਮਣੇ ਆਉਂਦੀਆਂ, ਫਿਰ ਸਾਡਾ ਧਿਆਨ ਜਾਂਦਾ ਧੰਨ ਬਾਬਾ ਦੀਪ ਸਿੰਘ ਦੇ ਚਰਨਾਂ ਦੇ ਵਿੱਚ, ਉਸ ਕੌਮੀ ਮਰਜੀਵੜੇ ਦੇ ਚਰਨਾਂ 'ਚ, ਉਸ ਸੰਤ ਦੇ ਚਰਨਾਂ 'ਚ, ਕਿਉਂਕਿ ਬਾਬਾ ਦੀਪ ਸਿੰਘ ਪੂਰਨ ਸੰਤ ਵੀ ਆ, ਪੂਰਨ ਬ੍ਰਹਮ ਗਿਆਨੀ ਵੀ ਆ, ਪੂਰਨ ਸ਼ਹੀਦ ਵੀ ਆ। ਉਹ ਯੋਧਾ ਵੀ ਬੜਾ ਵੱਡਾ ਤੇ ਉਹ ਸੂਰਮਾ ਵੀ ਬੜਾ ਵੱਡਾ। ਇੱਥੇ ਇੱਕ ਮਿੰਟ ਲੈਣਾ ਮੈਂ ਤੁਹਾਡਾ। ਸ਼ਬਦ ਇੱਕੋ ਜਿਹਾ ਹੀ ਆ, ਯੋਧਾ ਕਹਿ ਦੋ, ਸੂਰਮਾ ਕਹਿ ਦੋ, ਪਰ ਜਦੋਂ ਗੁਰਬਾਣੀ ਦੀ ਤਹਿ ਤੱਕ ਜਾਓਗੇ ਫਿਰ ਯੋਧੇ ਦਾ ਤੇ ਸੂਰਮੇ ਦਾ ਇੱਕ ਫਰਕ ਆ। ਸ਼ਬਦ ਇੱਕੋ ਜਿਹਾ ਹੀ ਆ, ਕਿਸੇ ਨੂੰ ਯੋਧਾ ਕਹਿ ਦੋ, ਯਾਰ ਕਿੱਡਾ ਯੋਧਾ ਬੰਦਾ, ਕਿੱਡਾ ਸੂਰਮਾ ਬੰਦਾ, ਸ਼ਬਦ ਇੱਕੋ ਜਿਹਾ ਹੀ ਆ। ਪਰ ਜਦੋਂ ਗੁਰਬਾਣੀ ਦੀ ਤਹਿ ਤੱਕ ਜਾ ਕੇ ਇਹਨੂੰ ਪੜ੍ਹਨ ਦਾ ਯਤਨ ਕਰੋਗੇ, ਫਿਰ ਯੋਧੇ ਦਾ ਤੇ ਸੂਰਮੇ ਦਾ ਤੁਹਾਨੂੰ ਫਰਕ ਲੱਭੇਗਾ। ਪਹਿਲਾਂ ਮੈਂ ਗੱਲ ਕਰਾਂ ਯੋਧਾ ਕੌਣ ਹੈ। ਯੋਧਾ ਉਹਨੂੰ ਕਿਹਾ ਜਾਂਦਾ ਜਿਹੜਾ ਸਿਰਫ ਲੜਾਕਾ ਹੈ, ਲੜਾਕਾ। ਮੈਂ ਕਹਿ ਸਕਦਾ ਔਰੰਗਜ਼ੇਬ ਬਹੁਤ ਵੱਡਾ ਯੋਧਾ ਹੈ ਕਿਉਂਕਿ ਲੜਾਕਾ ਹੈ ਬੰਦਾ। ਅਹਿਮਦ ਸ਼ਾਹ ਅਬਦਾਲੀ ਬਹੁਤ ਵੱਡਾ ਯੋਧਾ ਹੈ ਕਿਉਂਕਿ ਲੜਾਕਾ ਹੈ। ਆਪਾਂ ਕਹਿ ਸਕਦੇ ਹਾਂ ਵਜ਼ੀਰ ਖਾਂ ਗੁਰੂ ਕਲਗੀਧਰ ਪਾਤਸ਼ਾਹ ਨਾਲ ਲੜਿਆ, ਬੜਾ ਲੜਾਕਾ ਸੀ, ਬੜਾ ਯੋਧਾ ਸੀ, ਪਰ ਉਹ ਸੂਰਮੇ ਨਹੀਂ ਹੈਗੇ। ਸੂਰਮੇ ਦੇ ਲੱਛਣ ਕੁਝ ਹੋਰ ਹੁੰਦੇ ਆ। ਸੂਰਮਾ ਕਿਹਨੂੰ ਕਹਿੰਦੇ ਆ? ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੁੱਛਣਾ ਪਊਗਾ। ਸੂਰਮੇ ਦਾ ਪਹਿਲਾ ਲੱਛਣ, ਜਾ ਕਉ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਸੂਰਮੇ ਦਾ ਪਹਿਲਾ ਲੱਛਣ, ਉਹ ਕੱਲਾ ਲੜਾਕਾ ਨਹੀਂ ਹੁੰਦਾ, ਉਹਨੂੰ ਨਾਮ ਦਾ ਰੰਗ ਵੀ ਚੜ੍ਹਿਆ ਹੁੰਦਾ ਵਾ, ਉਹਨੂੰ ਪ੍ਰਮਾਤਮਾ ਦੀ ਬੰਦਗੀ ਦਾ ਰੰਗ ਵੀ ਚੜ੍ਹਿਆ ਹੁੰਦਾ ਵਾ।
ਹੁਣ ਯੋਧਾ ਤੇ ਜਿਹੜੀ ਮਰਜ਼ੀ ਧੌਣ ਤੇ ਗੋਡਾ ਰੱਖੂਗਾ, ਪਰ ਸੂਰਮਾ ਹਰ ਬੰਦੇ ਦੀ ਧੌਣ ਤੇ ਗੋਡਾ ਨਹੀਂ ਰੱਖੂਗਾ। ਸੂਰਮਾ ਉੱਥੇ ਧੌਣ ਤੇ ਗੋਡਾ ਰੱਖੂਗਾ ਜਿੱਥੇ ਧੱਕਾ ਹੁੰਦਾ ਵਾ। ਯੋਧਾ ਤੇ ਰੇਹੜੀ ਵਾਲੇ ਦੇ ਚਪੇੜਾਂ ਵੀ ਮਾਰੂ ਗੱਡੀ ਚੋਂ ਉਤਰ ਕੇ, ਵੀ ਮਾੜੀ ਜਿਹੀ ਟੱਚ ਹੋ ਗਈ ਤੇ ਠਾ ਠਾ, ਕਿਉਂਕਿ ਬੰਦਾ ਮਾੜਾ ਨਾ ਅਗਲੇ ਬੰਨੇ, ਮਾਤੜ ਗਰੀਬ ਆ। ਤੇ ਪਰ ਜਿਹੜਾ ਸੂਰਮਾ ਬੰਦਾ, ਜਿਹਦੇ ਅੰਦਰ ਨਾਮ ਦਾ ਰੰਗ ਏ, ਨੁਕਸਾਨ ਹੋ ਕੇ ਵੀ ਆਖੂ ਕੋਈ ਨਹੀਂ ਭਾਊ ਲੰਘ ਜਾ, ਫਿਰ ਕਿਹੜੀ ਗੱਲ ਹੈ, ਰੇਹੜਾ ਹੀ ਲੱਗ ਗਿਆ, ਰਿਕਸ਼ਾ ਹੀ ਲੱਗ ਗਿਆ, ਕਿਉਂਕਿ ਉਹਦੇ ਅੰਦਰੋਂ ਨਾਮ ਦਾ ਰੰਗ ਚੱਲਦਾ ਆ। ਫਰਕ ਪਹਿਲਾ। ਯੋਧਾ ਬੰਦਾ ਗਲ ਪੈਣਾ ਜਾਣਦਾ ਬਸ, ਸੂਰਮਾ ਗਲ ਪੈਣਾ ਨਹੀਂ ਜਾਣਦਾ। ਸੂਰਮੇ ਦੇ ਕੁਝ ਗੁਣ ਆ। ਪਹਿਲਾ ਗੁਣ ਤੁਸੀਂ ਸੁਣ ਲਿਆ, ਉਹਨੂੰ ਨਾਮ ਦਾ ਰੰਗ ਲੱਗਾ। ਦੂਜਾ ਗੁਣ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਦੀਨ ਕਿਹਨੂੰ ਕਹਿੰਦੇ ਆ? ਧਰਮ ਨੂੰ। ਦੀਨ ਕਿਹਨੂੰ ਕਹਿੰਦੇ ਆ? ਕਮਜ਼ੋਰ ਨੂੰ। ਸੂਰਮੇ ਦਾ ਦੂਜਾ ਲੱਛਣ, ਸੂਰਮਾ ਹਮੇਸ਼ਾ ਧਰਮ ਵਾਸਤੇ ਲੜਦਾ ਵਾ, ਦੀਨ ਵਾਸਤੇ ਲੜਦਾ ਵਾ। ਸੂਰਮਾ ਟੱਬਰ ਲਈ ਨਹੀਂ ਲੜਦਾ, ਸੂਰਮਾ ਨਿਆਣਿਆਂ ਲਈ ਨਹੀਂ ਲੜਦਾ, ਸੂਰਮਾ ਪ੍ਰਾਪਰਟੀ ਲਈ ਨਹੀਂ ਲੜਦਾ, ਸੂਰਮਾ ਪੈਲੀ ਬੰਨੇ ਵਾਸਤੇ ਨਹੀਂ ਲੜਦਾ। ਸੂਰਮਾ ਜਦੋਂ ਲੜਦਾ ਵਾ, ਦੇਸ਼ ਤੇ ਕੌਮ ਲਈ ਲੜਦਾ ਵਾ। ਔਰੰਗਜ਼ੇਬ ਯੋਧਾ ਹੈ, ਸੂਰਮਾ ਮਾਂ ਨੇ ਪੁੱਤ ਪੈਦਾ ਕੀਤਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਸੂਰਮਾ ਵੇਖਣਾ ਤੇ ਸਾਹਿਬ ਬਾਬਾ ਅਜੀਤ ਸਿੰਘ, ਸੂਰਮਾ ਵੇਖਣਾ ਤੇ ਸਾਹਿਬ ਬਾਬਾ ਜੁਝਾਰ ਸਿੰਘ, ਸੂਰਮਾ ਵੇਖਣਾ ਤੇ ਧੰਨ ਬਾਬਾ ਦੀਪ ਸਿੰਘ। ਲੜਾਈ ਧਰਮ ਦੀ ਆ, ਲੜਾਈ ਅਣਖ ਦੀ ਤੇ ਗੈਰਤ ਦੀ ਆ। ਸੋ ਤੁਸੀਂ ਸੂਰਮਿਆਂ ਨੂੰ ਪੂਜਣ ਵਾਸਤੇ ਬੈਠੇ ਹੋ, ਸੂਰਮਿਆਂ ਦੇ ਸਥਾਨਾਂ ਤੇ ਬੈਠੇ ਹੋ। ਅੱਜ ਦੀ ਡੇਟ ਅੰਦਰ ਜੇ ਮੈਂ ਇਸ ਗੱਲ ਤੋਂ ਮੁਨਕਰ ਨਾ ਹੋਵਾਂ, ਬਾਬਾ ਦੀਪ ਸਿੰਘ ਦੀ ਪੂਜਾ ਬਹੁਤ ਵੱਡੇ ਪੱਧਰ ਤੇ ਦੇਸ਼ ਵਿਦੇਸ਼ ਅੰਦਰ ਕੀਤੀ ਜਾਂਦੀ ਆ, ਕਿਉਂਕਿ ਭਗਤੀ ਬੋਲਦੀ ਆ ਉਸ ਸ਼ਖਸੀਅਤ ਦੀ। ਉਹਨੇ ਭਗਤੀ ਬਹੁਤ ਕੀਤੀ ਆ। ਅੱਜ ਹਰ ਬੰਦੇ ਦਾ ਚਾਅ ਵਾ ਮੈਂ ਜੋਤ ਜਗਾ ਕੇ ਆਵਾਂ ਤੇ ਬਾਬਾ ਦੀਪ ਸਿੰਘ ਦੇ ਘਰ ਜਾਂਦੇ ਜੇ ਨਾ ਚੁਪਹਿਰਾ ਕੱਟਣ ਵਾਸਤੇ। ਇਹਦੇ ਤੇ ਵੀ ਮੈਂ 2 ਮਿੰਟ ਲਾਊਂ ਤੁਹਾਡੇ। ਬਾਬਾ ਦੀਪ ਸਿੰਘ ਦੇ ਦਰਬਾਰ 'ਚ ਜੋਤਾਂ ਕਿਉਂ ਜਗਦੀਆਂ ਨੇ? ਕਿਉਂ? ਅਸਲ 'ਚ ਬਾਬਾ ਦੀਪ ਸਿੰਘ ਦੀਆਂ ਜੋਤਾਂ ਜਗਾਈਆਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆ। ਤੇ ਜਿਹਦੀ ਬਾਂਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫੜੀ ਹੋਵੇ, ਉਹਦੀ ਜੋਤ ਕਦੀ ਜ਼ਿੰਦਗੀ 'ਚ ਬੁਝ ਨਹੀਂ ਸਕਦੀ। ਜਿੱਦਣ ਪਹਿਲੇ ਦਿਨ ਬਾਬਾ ਦੀਪ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਿਲੇ ਸੀ, ਉਮਰ ਸੀ 17 ਸਾਲਾਂ ਦੀ, 18 ਸਾਲਾਂ ਦੀ। ਤੇ ਮਾਂ ਪਿਓ ਨੇ ਨਾਂ ਰੱਖਿਆ ਸੀ ਦੀਪਾ। ਤੇ ਮਹਾਰਾਜ ਨੇ ਆਖਿਆ, ਕਾਕਾ ਤੇਰਾ ਨਾਂ ਕੀ ਆ? ਕਹਿੰਦਾ ਜੀ ਮੇਰਾ ਨਾਂ ਦੀਪਾ। ਤੇ ਮਹਾਰਾਜ ਨੇ ਮੁਸਕਰਾ ਕੇ ਆਖਿਆ, ਦੀਪਿਆ, ਤੂੰ ਆਪਣੇ ਪਰਿਵਾਰ ਦਾ, ਇਸ ਕੌਮ ਦਾ ਇਹੋ ਜਿਹਾ ਦੀਪ ਬਣੇਗਾ, ਦੁਨੀਆ ਭਰ ਦੇ ਦੀਵੇ ਬੁਝ ਜਾਣਗੇ, ਪਰ ਤੇਰੇ ਘਰ ਦੀਆਂ ਜੋਤਾਂ ਨਹੀਂ ਕਦੀ ਬੁਝ ਸਕਦੀਆਂ। ਅੱਜ ਲੱਖਾਂ ਲੋਕ ਬਾਬਾ ਦੀਪ ਸਿੰਘ ਨੂੰ ਮੱਥਾ ਟੇਕਦੇ ਆ ਜਾ ਕੇ। ਕਾਹਦੇ ਲਈ? ਗੱਲ ਥੋੜ੍ਹੀ ਕੌੜੀ ਵੀ ਆ, ਝੱਲ ਕੇ ਰੱਖਿਓ। ਬਾਬਾ ਦੀਪ ਸਿੰਘ ਨੂੰ ਨਮਸਕਾਰਾਂ ਇਸ ਕਰਕੇ ਆ ਕਿਉਂਕਿ ਬਾਬਾ ਦੀਪ ਸਿੰਘ ਦਾ ਸਿਰ ਸਿਰਫ ਗੁਰੂ ਰਾਮਦਾਸ ਮਹਾਰਾਜ ਦੇ ਅੱਗੇ ਝੁਕਿਆ। ਸ਼ਹੀਦੀ ਤੇ ਬਾਬੇ ਦੀਪ ਸਿੰਘ ਨੇ ਗੁਰੂ ਰਾਮਦਾਸ ਕਰਕੇ ਦਿੱਤੀ ਹੈ ਨਾ।
ਐਡੀ ਦੂਰੋਂ ਸੀਸ ਲੈ ਕੇ ਆਉਣਾ, ਦਰਬਾਰ ਸਾਹਿਬ ਦੀ ਪਰਿਕਰਮਾ 'ਚ ਰੱਖਣਾ, ਇਹਦਾ ਮਤਲਬ ਬਾਬਾ ਦੀਪ ਸਿੰਘ ਨੇ ਪਹਿਲ ਦਿੱਤੀ ਆ ਗੁਰੂ ਰਾਮਦਾਸ ਪਾਤਸ਼ਾਹ ਨੂੰ। ਅੱਜ ਦੁਨੀਆ ਬਾਬਾ ਦੀਪ ਸਿੰਘ ਦੀ ਪੂਜਾ ਇਸ ਕਰਕੇ ਕਰ ਰਹੀ ਆ ਕਿਉਂਕਿ ਬਾਬਾ ਦੀਪ ਸਿੰਘ ਦਾ ਆ ਸਿਰ ਗੁਰੂ ਰਾਮਦਾਸ ਤੋਂ ਬਿਨਾਂ ਹੋਰ ਕਿਸੇ ਅੱਗੇ ਝੁਕਿਆ ਨਹੀਂ। ਤੇ ਜਿਹੜਾ ਬੰਦਾ ਹੁਣ ਬਾਬਾ ਦੀਪ ਸਿੰਘ ਦੀ ਜੋਤ ਵੀ ਜਗਾਵੇ, ਬਾਬਾ ਦੀਪ ਸਿੰਘ ਦਾ ਚੁਪਹਿਰਾ ਵੀ ਕੱਟੇ, ਬਾਬਾ ਦੀਪ ਸਿੰਘ ਦੀ ਪੂਜਾ ਵੀ ਕਰੇ ਤੇ ਕਬਰ ਕੋਈ ਨਾ ਛੱਡੇ, ਮੜ੍ਹੀ ਕੋਈ ਨਾ ਛੱਡੇ, ਤੇਲ ਪਾਉਣ ਵਾਲਾ ਜਗ੍ਹਾ ਕੋਈ ਨਾ ਛੱਡੇ, ਪਿੱਪਲ ਕੋਈ ਨਾ ਛੱਡੇ, ਬੇਰੀ ਕੋਈ ਨਾ ਛੱਡੇ, ਕਬਰ ਕੋਈ ਨਾ ਛੱਡੇ, ਧਾਗਿਆਂ ਵਾਲਾ ਕੋਈ ਨਾ ਛੱਡੇ, ਸਿਰ ਫੇਰਨ ਵਾਲਾ ਕੋਈ ਨਾ ਛੱਡੇ, ਇਹਦਾ ਮਤਲਬ ਫਿਰ ਬਾਬਾ ਦੀਪ ਸਿੰਘ ਦਾ ਉਤੋਂ ਸਿਰਫ ਕੜਾਹ ਪ੍ਰਸ਼ਾਦ ਹੀ ਛਕਣ ਜਾਣਾ ਵਾ। ਬਾਬੇ ਦੀਪ ਸਿੰਘ ਦੀ ਪੂਜਾ ਕਰਨ ਦਾ ਤਦ ਫਾਇਦਾ ਵਾ ਜਿੱਦਾਂ ਬਾਬੇ ਦੀਪ ਸਿੰਘ ਦਾ ਸਿਰ ਗੁਰੂ ਰਾਮਦਾਸ ਮਹਾਰਾਜ ਅੱਗੇ ਝੁਕਿਆ, ਹੋਰ ਕਿਸੇ ਅੱਗੇ ਨਾ ਝੁਕੇ। ਇਹ ਦੁਨੀਆ ਨੂੰ ਦੱਸਿਆ ਬਾਬੇ ਦੀਪ ਸਿੰਘ ਨੇ ਕਿ ਜਿੱਥੇ ਮੇਰਾ ਸਿਰ ਝੁਕਦਾ ਉਹ ਉੱਥੇ ਝੁਕਾਓ। ਚੁਪਹਿਰੇ ਦਾ ਕਨਸੈਪਟ ਇੱਥੋਂ ਹੀ ਆਇਆ ਨਾ ਸਾਡੇ, ਚੁਪਹਿਰਾ। ਬੰਦੇ ਨੂੰ ਯਾਦ ਹੋ ਜਾਵੇ ਪ੍ਰਮਾਤਮਾ ਦੀ ਬੰਦਗੀ। ਇੱਕ ਚੀਜ਼ ਤੁਸੀਂ ਵੇਖੀ ਹੋਣੀ ਆ, ਪੁਰਾਣੀਆਂ ਮਾਈਆਂ ਨੂੰ ਪਤਾ ਲੱਗੂਗੀ, ਜਦੋਂ ਬੱਚੇ ਜਨਮ ਲੈਂਦੇ ਨਾ ਘਰਾਂ ਦੇ ਵਿੱਚ, ਕਹਿੰਦੇ ਵੀ 40 ਦਿਨ ਮਾਂ ਨੂੰ ਰੱਖ ਰੱਖਣੀ ਪੈਣੀ ਆ। ਕੋਈ ਵੀ ਕੰਮ ਕਰਨਾ ਹੋਵੇ ਕਹਿੰਦੇ 40 ਦਿਨ, ਸਵਾ ਮਹੀਨਾ ਹੀ ਕਹਿੰਦੇ ਨਾ ਆਪਾਂ, ਆਹ ਕੰਮ ਕਰ ਲਓ ਸਵਾ ਮਹੀਨਾ। ਕਈ ਜਿਨ੍ਹਾਂ ਨਵੀਂ ਨਵੀਂ ਸ਼ਰਾਬ ਛੱਡਣੀ ਹੁੰਦੀ ਨਾ, ਉਹ ਕਹਿੰਦੇ ਮੈਂ ਸਵਾ ਮਹੀਨਾ ਛੱਡ ਕੇ ਵੇਖਣਾ। ਭਲਾ ਸਵਾ ਮਹੀਨਾ ਕਿੱਥੋਂ ਆਇਆ, ਇਹ ਮੈਂ ਤੁਹਾਨੂੰ ਦੱਸ ਕੇ ਜਾਊਂਗਾ। ਜਿਹਨੇ ਨਸ਼ਾ ਪੱਤਾ ਛੱਡਣਾ, ਕਹਿੰਦਾ ਪਹਿਲਾਂ ਸਵਾ ਮਹੀਨਾ ਛੱਡ ਕੇ ਵੇਖ ਲਾ। ਜਿਹਨੇ ਤੁਹਾਡੇ ਚੋਂ ਨਵਾਂ ਨਵਾਂ ਅੰਮ੍ਰਿਤ ਛਕਿਆ ਹੋਵੇ ਤਾਂ ਕਹਿੰਦਾ ਸਵਾ ਮਹੀਨਾ ਨਹਾਉਣਾ ਜ਼ਰੂਰੀ, ਮੁੜ ਕੇ ਭਾਵੇਂ ਸੁੱਤੇ ਹੀ ਰਹੋ। ਸਵਾ ਮਹੀਨਾ, ਸਵਾ ਮਹੀਨਾ ਕਿਉਂ ਆਇਆ? ਅਸਲ 'ਚ ਸਵਾ ਮਹੀਨਾ ਦਾ ਮਤਲਬ ਇਹ ਆ, ਡਾਕਟਰੀ ਪੜ੍ਹਾਈ ਆ, ਇਹ ਕੋਈ ਵਹਿਮ ਨਹੀਂ ਆ। ਡਾਕਟਰ ਵੀ ਮੰਨਦਾ ਵੀ ਜਿਹੜਾ ਕੰਮ ਤੁਸੀਂ ਸਵਾ ਮਹੀਨਾ ਕਰ ਲਿਆ ਨਾ, ਮੁੜ ਕੇ ਸਾਰੀ ਉਮਰ ਤੁਹਾਡਾ ਪੱਕਾ ਹੋ ਜਾਣਾ ਵਾ।
स्वप्न देखने वाला। याकूब के 12 पुत्र थे, पर
ਸਵਾ ਮਹੀਨਾ ਕੋਈ ਵੀ ਕੰਮ ਕਰਕੇ ਵੇਖੋ, ਚਾਹੇ ਉਹ ਸਿਮਰਨ ਕਰਕੇ ਵੇਖੋ, ਚਾਹੇ ਉਹ ਨਸ਼ਾ ਛੱਡ ਕੇ ਵੇਖੋ, ਚਾਹੇ ਉਹ ਬੰਦਗੀ ਕਰਕੇ ਵੇਖੋ। ਮਾਂ ਨੂੰ ਇਸੇ ਕਰਕੇ ਆਂਦੇ ਸੀ, ਤੇਰੇ ਘਰ ਬੱਚੇ ਨੇ ਜਨਮ ਲਿਆ, ਤੂੰ ਸਵਾ ਮਹੀਨਾ ਰੱਖ ਇਸ ਕਰਕੇ ਰੱਖਣੀ ਆ ਕਿਉਂਕਿ ਉਸ ਸਵਾ ਮਹੀਨੇ 'ਚ ਜਿੱਦਾਂ ਦਾ ਸਰੀਰ ਨੂੰ ਤੂੰ ਆਪਣੇ ਨੂੰ ਬੰਨ੍ਹ ਲਿਆ, ਸੁੱਖ ਲਵੇਂਗੀ ਸਾਰੀ ਉਮਰ, ਕਿਉਂਕਿ ਸਵਾ ਮਹੀਨਾ ਉਸ ਚੀਜ਼ ਨੂੰ ਅਸਲ 'ਚ ਕਿਹਾ ਜਾਂਦਾ ਹੈ। ਪਰ ਉਹ ਸਵਾ ਮਹੀਨਾ ਮੁੜ ਕੇ ਵਹਿਮ ਬਣ ਗਿਆ। ਇਸੇ ਤਰ੍ਹਾਂ ਇੱਕ ਚੁਪਹਿਰਾ ਸ਼ਬਦ ਆਇਆ। ਚੁਪਹਿਰੇ ਦਾ ਮਤਲਬ ਇਹ ਆ ਵੀ ਅੱਜ ਮੈਂ ਚਾਰ ਪਹਿਰ ਤੇਰੀ ਬੰਦਗੀ ਕਰ ਚੱਲਿਆ, ਤੇ ਚਾਰ ਪਹਿਰਾਂ ਦੇ ਨਾਲ ਉਹ ਸਿਮਰਨ ਮੇਰੇ ਅੰਦਰ ਚੱਲੂਗਾ, ਮੈਂ ਘਰ ਜਾ ਕੇ ਵੀ ਕਰੂੰ। ਇਹ ਥੋੜ੍ਹਾ ਵੀ ਐਤਵਾਰ ਜਾ ਕੇ ਉੱਥੇ ਭਾਂਡੇ ਵੀ ਧੋ ਤੇ, ਐਤਵਾਰ ਜਾ ਕੇ ਤੱਪੜ ਵੀ ਝਾੜ ਤੇ, ਸਿਮਰਨ ਵੀ ਕਰ ਲਿਆ, ਬੰਦਗੀ ਵੀ ਕਰ ਲਈ, ਤੇ ਮੁੜ ਕੇ 6 ਦਿਨ ਗੁਰਦੁਆਰੇ ਦੇ ਲਾਗੋਂ ਲੰਘਣਾ, ਪਿੰਡ ਵਾਲਾ ਬਾਬਾ ਉਡੀਕਣ ਡਿਆ ਹੁੰਦਾ ਵੀ ਇੱਥੇ ਵੀ ਕੋਈ ਮੱਥਾ ਟੇਕ ਜੋ। 6 ਦਿਨ ਪਿੰਡ ਵਾਲੇ ਗੁਰਦੁਆਰੇ ਕੋਈ ਮੱਥਾ ਹੀ ਨਹੀਂ ਟੇਕਣ ਡਿਆ। ਗੁਰਦੁਆਰੇ ਦਾ ਭਾਈ ਵਿਚਾਰਾ ਸਰੂਪ ਇਕੱਲਾ ਹੀ ਚੁੱਕੀ ਫਿਰਨ ਡਿਆ, ਸਵੇਰੇ ਸੋਖਾ ਪ੍ਰਕਾਸ਼ ਕਰਨ ਲੱਗਾ ਤੇ ਸ਼ਾਮਾਂ ਨੂੰ ਸੁੱਖ ਆਸਣ ਵੇਲੇ ਵੀ ਬਹੁਤੇ ਪਿੰਡਾਂ 'ਚ ਗੁਰਦੁਆਰੇ ਦਾ ਭਾਈ ਵਿਚਾਰਾ ਇਕੱਲਾ ਹੀ ਸੁੱਖ ਆਸਣ ਕਰਦਾ ਤੇ ਸਾਰਾ ਪਿੰਡ ਚੁਪਹਿਰੇ ਤੇ ਜਾਣ ਡਿਆ ਹੁੰਦਾ। ਚੁਪਹਿਰੇ ਤੇ ਜਾਣ ਦਾ ਤਦ ਫਾਇਦਾ ਜੇ ਬਾਕੀ 6 ਦਿਨ ਵੀ ਤੁਹਾਡੇ ਅੰਦਰ ਉਹ ਸਿਮਰਨ ਚੱਲੇ, ਉਹ ਸੁਖਮਨੀ ਸਾਹਿਬ ਚੱਲੇ, ਤੇ 6 ਦਿਨ ਸਾਰੇ ਕੀਤੇ ਕੰਮ ਉਹੋ ਜਿਹੇ। ਜੇ ਕੋਈ ਡਾਕਟਰ ਜਾਂਦਾ, ਐਤਵਾਰ ਤੇ ਦੁਕਾਨ ਬੰਦ ਕਰਕੇ ਚੁਪਹਿਰਾ ਕੱਟ ਆਇਆ ਬਾਬੇ ਦੀਪ ਸਿੰਘ ਦੇ, ਤੇ 6 ਦਿਨ ਗੋਲੀਆਂ ਹੀ ਦੁਕਾਨ ਤੇ ਵੇਚ ਛੱਡੀਆਂ, ਤੇ ਫਿਰ ਕਾਹਦਾ ਬਾਬਾ ਦੀਪ ਸਿੰਘ ਦਾ ਚੁਪਹਿਰਾ ਕੱਟਿਆ? ਹੁਣ ਦੋਧੀ ਵੀ ਆਖੇ ਵੀ ਮੈਂ ਚੁਪਹਿਰਾ ਕੱਟਣ ਚੱਲਿਆ ਬਾਬੇ ਦੀਪ ਸਿੰਘ ਦਾ, ਤੇ ਮੁੜ ਕੇ 6 ਦਿਨ ਪਾਣੀ ਹੰਗਾਲ ਘੋਲ ਘੋਲ ਕੇ ਪਾਈ ਜਾਵੇ ਲੋਕਾਂ ਨੂੰ। ਦੁਕਾਨ ਵਾਲਾ ਵੀ ਆਖੇ ਵੀ ਮੈਂ ਚੱਲਿਆ ਚੁਪਹਿਰਾ ਕੱਟਣ, ਤੇ ਮੁੜ ਕੇ ਸਾਰਾ ਨਕਲੀ ਸੌਦਾ ਵੇਚੀ ਜਾਵੇ 6 ਦਿਨ, ਤੇ ਸੱਤਵੇਂ ਦਿਨ ਬਾਬੇ ਦੀਪ ਸਿੰਘ ਦਾ ਮਿਹਣਾ ਹੀ ਲਾਹੁਣ ਜਾਣਾ। ਮੇਰੇ ਵਰਗੀ ਬਹੁਤੀ ਦੁਨੀਆ ਇਦਾਂ ਕਰਦੀ ਆ। ਵੱਡੇ ਵੱਡੇ ਅਫਸਰ ਆਉਂਦੇ ਉੱਥੇ, ਉਹ ਵੀ ਬੰਦੇ ਆਉਂਦੇ ਮੇਰੇ ਵਰਗੇ, ਜਿਨ੍ਹਾਂ ਦੀਆਂ ਆਪਣੀਆਂ ਤਨਖਾਹਾਂ 2-2 ਲੱਖ ਰੁਪਈਆ ਵਾ। ਇੱਕ ਦਿਨ ਚੁਪਹਿਰਾ ਕੱਟ ਲਿਆ ਤੇ 6 ਦਿਨ ਮੁੜ ਕੇ ਛਿੱਲ ਹੀ ਲਾਹ ਲਾਹ ਰੱਖੀ ਜਾਣੀ ਵੀ ਜਿਹੜਾ ਆ ਗਿਆ ਨਾ ਕੰਮ ਕਰਾਉਣ, ਉਹ ਲਿਆ 500, 1000 ਕੱਢ, ਤੇ ਮੁੜ ਕੇ ਸੱਤਵੇਂ ਦਿਨ ਜਾ ਕੇ ਧੰਨ ਬਾਬਾ ਦੀਪ ਸਿੰਘ। ਬਾਬਾ ਦੀਪ ਸਿੰਘ ਕਹਿੰਦਾ, ਇਦਾਂ ਨਹੀਂ, ਮੈਂ ਤੈਨੂੰ ਚੁਪਹਿਰਾ ਕੱਟਣ ਨੂੰ ਨਹੀਂ ਆਖਿਆ। ਅਸਲ ਵਿੱਚ ਉਹ ਚੁਪਹਿਰਾ ਤੇਰੇ ਅੰਦਰ ਚੱਲਣਾ ਚਾਹੀਦਾ, ਉਹ ਬੰਦਗੀ ਤੇਰੇ ਨਾਲ ਨਾਲ ਅੰਦਰ ਚੱਲੇ। ਜੇ ਐਤਵਾਰ ਆਇਆ ਵਾਂ, ਬਾਕੀ 6 ਦਿਨ ਤੇ ਉਹ ਚੀਜ਼ ਆਪਣੇ ਘਰ ਤੱਕ ਲੈ ਕੇ ਜਾ। ਬਾਬਾ ਦੀਪ ਸਿੰਘ ਨੇ ਗੁਰੂ ਰਾਮਦਾਸ ਮਹਾਰਾਜ ਨੂੰ ਪਹਿਲ ਦਿੱਤੀ ਆ। ਆਹ ਤੁਸੀਂ ਫੋਟੋ ਲਾਈ ਆ, ਬਾਬਾ ਦੀਪ ਸਿੰਘ ਦਾ ਸਰੂਪ ਇੱਥੇ ਲਾਇਆ। ਮਰਿਆਦਾ ਅਨੁਸਾਰ ਇਹ ਗਲਤ ਆ। ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਨਹੀਂ ਲਾ ਸਕਦੇ। ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਫੋਟੋ ਦੀ ਪੂਜਾ ਨਹੀਂ ਕਰਵਾ ਸਕਦੇ, ਕਿਉਂਕਿ ਬਾਬਾ ਦੀਪ ਸਿੰਘ ਨੇ ਤੇ ਕਰਵਾਈ ਨਹੀਂ। ਬਾਬਾ ਦੀਪ ਸਿੰਘ ਨੇ ਤੇ ਪੂਜਾ ਕੀਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸੀਸ ਦਿੱਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਾਸਤੇ। 75 ਸਾਲ ਦੀ ਉਮਰ 'ਚ ਜੰਗ ਲੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਾਸਤੇ। ਤੇ ਆਪਾਂ ਜੇ ਦੂਜੇ ਪੱਖ ਨੂੰ ਲੈ ਕੇ ਤੁਰਾਂਗੇ ਤੇ ਫਿਰ ਘਾਟੇ 'ਚ ਜਾਵਾਂਗੇ ਇਸ ਪੱਖ ਤੋਂ। ਇਸ ਕਰਕੇ ਤੁਹਾਨੂੰ ਇੱਕ ਬੇਨਤੀ ਆ, ਜਾਇਆ ਕਰੋ, ਬਾਬਾ ਦੀਪ ਸਿੰਘ ਨੂੰ ਮੱਥਾ ਜ਼ਰੂਰ ਟੇਕਿਆ ਕਰੋ, ਪਰ ਨਾਲ ਇਹ ਮਨ ਘਰੋਂ ਲੈ ਕੇ ਜਾਇਆ ਕਰੋ, ਬਾਬਾ ਦੀਪ ਸਿੰਘ, ਜਿੱਦਾਂ ਤੇਰਾ ਸਿਰ ਗੁਰੂ ਰਾਮਦਾਸ ਮਹਾਰਾਜ ਤੋਂ ਇਲਾਵਾ ਹੋਰ ਕਿਤੇ ਨਹੀਂ ਨਾ ਝੁਕਿਆ, ਇਹ ਸਿਰ ਵੱਢਿਆ ਜਾਵੇ, ਪਰ ਗੁਰੂ ਰਾਮਦਾਸ ਤੋਂ ਬਿਨਾਂ ਐਸ ਦਿਮਾਗ ਵਿੱਚ ਹੋਰ ਕੋਈ ਮੜ੍ਹੀ, ਕਬਰ, ਧਾਗਾ, ਤਵੀਤ ਨਹੀਂ ਆਉਣਾ ਚਾਹੀਦਾ। ਜੇ ਚੁਪਹਿਰੇ ਕੱਟ ਕੇ ਵੀ ਧਾਗੇ ਤਵੀਤ ਇੱਥੇ ਆਉਣ ਡਏ ਆ, ਤੇ ਫਿਰ ਬਾਬਾ ਦੀਪ ਸਿੰਘ ਦੀ ਖੁਸ਼ੀ ਪ੍ਰਾਪਤ ਨਹੀਂ ਕੀਤੀ ਜਾ ਸਕਦੀ।